ਹੈਲੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕਈ ਵੀਰ ਭਰਾਵਾਂ ਨੂੰ ਵਿਆਜ ਕੱਢਣਾ ਨਹੀਂ ਆਉਂਦਾ ਹੁੰਦਾ। ਆਪਾਂ ਅੱਜ ਵਿਆਜ ਕੱਢਣ ਬਾਰੇ ਦੱਸਾਂਗੇ ਵੀ ਵਿਆਜ ਕਿਵੇਂ ਕੱਢੀਦਾ ਅਤੇ ਸਭ ਤੋਂ ਸੌਖਾ ਤਰੀਕਾ ਵਿਆਜ ਕੱਢਣ ਦਾ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਦਿਨਾਂ ਦਾ ਵਿਆਜ ਕੱਢਣਾ ਅਤੇ ਆਪਾਂ ਇੱਕ ਮਹੀਨੇ ਦਾ ਵਿਆਜ ਕੱਢਣਾ, ਦੋ ਤਰੀਕੇ ਨਾਲ ਦੱਸਾਂਗੇ ਆਪਾਂ ਵੀ ਵਿਆਜ ਆ ਜਿਹੜਾ ਉਹ ਕਿਵੇਂ ਕੱਢੀਦਾ। ਤੇ ਲਓ ਜੀ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਵਿਆਜ ਕੱਢਣ ਦੀ। ਹਾਂਜੀ ਦੋਸਤੋ, ਜਿਹੜਾ ਵਿਆਜ ਕੱਢਣ ਦਾ ਤਰੀਕਾ ਹੈਗਾ, ਦਿਨਾਂ ਦਾ ਵਿਆਜ ਕੱਢਣ ਦਾ ਤਰੀਕਾ, ਜਿਹੜੇ ਦਿਨਾਂ 'ਚ ਆਪਾਂ ਵੀ ਕਿੰਨੇ ਦਿਨਾਂ ਦਾ ਵਿਆਜ ਕੱਢਣਾ, ਤਾਂ ਰਕਮ ਗੁਣਾ ਦਿਨ ਗੁਣਾ ਵਿਆਜ ਬਟੇ ਤਿੰਨ ਹਜ਼ਾਰ। ਤਿੰਨ ਹਜ਼ਾਰ ਇੱਕ ਟ੍ਰਿਕ ਹੀ ਸਮਝੋ, ਉਨੇ ਦਿਨਾਂ ਦਾ ਵਿਆਜ ਨਿਕਲ ਜਾਂਦਾ। ਅਤੇ ਆਪਾਂ ਮੰਨ ਲਓ ਪੱਚੀ ਹਜ਼ਾਰ ਰੁਪਇਆ ਲੈ ਲਿਆ, ਪੈਂਤੀ ਦਿਨਾਂ ਦਾ ਵਿਆਜ ਕੱਢਣਾ ਅਤੇ ਸਵਾ ਰੁਪਈਏ ਦੇ ਹਿਸਾਬ ਨਾਲ ਆਪਾਂ ਜਿਹੜਾ ਵਿਆਜ ਆ ਉਹ ਕੱਢਣਾ। ਪੱਚੀ ਹਜ਼ਾਰ ਗੁਣਾ ਪੈਂਤੀ ਅਤੇ ਸਵਾ ਰੁਪਈਆ ਲਾ ਕੇ ਹੇਠਾਂ ਤਿੰਨ ਹਜ਼ਾਰ 'ਤੇ ਵੰਡ ਦਿਓ ਉਹਨੂੰ, ਤਾਂ ਉਹਦਾ ਨਿਕਲੇਗਾ ਤਿੰਨ ਸੌ ਚੌਂਹਠ ਰੁਪਏ ਅਠਵੰਜਾ ਪੈਸੇ। ਪੱਚੀ ਹਜ਼ਾਰ ਤੁਸੀਂ ਅੱਡ ਦੇਣਾ ਹੈ, ਤਿੰਨ ਸੌ ਚੌਂਹਠ ਰੁਪਏ ਅਠਵੰਜਾ ਪੈਸੇ ਤੁਸੀਂ ਪੈਂਤੀ ਦਿਨਾਂ ਦੇ ਅੱਡ ਲੈ ਦੇਣੇ ਆ। ਹੁਣ ਆ ਗਿਆ ਦੋਸਤੋ ਮਹੀਨੇ ਦਾ ਵਿਆਜ। ਮਹੀਨੇ ਦਾ ਵਿਆਜ ਕਿਵੇਂ ਕੱਢੀਦਾ? ਰਕਮ ਗੁਣਾ ਮਹੀਨਾ ਗੁਣਾ ਵਿਆਜ। ਯਾਨੀ ਕਿ ਜੇ ਆਪਾਂ ਪੱਚੀ ਹਜ਼ਾਰ ਰੁਪਇਆ ਲਿਆ ਤਾਂ ਪੰਜ ਮਹੀਨੇ ਦਾ ਵਿਆਜ ਕੱਢਣਾ ਸਵਾ ਰੁਪਈਏ ਦੇ ਹਿਸਾਬ ਨਾਲ। ਪੱਚੀ ਹਜ਼ਾਰ ਨੂੰ ਪੰਜ ਨਾਲ ਗੁਣਾ ਕਰ ਲਓ ਅਤੇ ਇੱਕ ਪੁਆਇੰਟ ਪੱਚੀ ਨਾਲ ਗੁਣਾ ਕਰਕੇ ਉਹਨੂੰ ਸੌ 'ਤੇ ਵੰਡ ਦਿਓ ਅਤੇ ਉਹਦਾ ਵਿਆਜ ਆ ਜਾਊਗਾ ਪੰਦਰਾਂ ਸੌ ਬਾਹਠ ਰੁਪਏ ਪੰਜ ਪੈਸੇ ਵਿਆਜ ਦਾ ਆ ਜਾਣਗੇ। ਜਿਹੜਾ ਮਹੀਨੇ ਦਾ ਵਿਆਜ ਕੱਢਣਾ ਉਹ ਰਕਮ ਗੁਣਾ ਵਿਆਜ ਬਟਾ ਸੌ, ਹਮੇਸ਼ਾ ਇਹੀ ਇਸ ਤਰੀਕੇ ਨਾਲ ਹੀ ਕੱਢਣਾ, ਬਟਾ ਸੌ ਲਾਉਣਾ। ਅਤੇ ਜਿਹੜਾ ਦਿਨਾਂ ਦਾ ਵਿਆਜ ਕੱਢਣਾ, ਰਕਮ ਗੁਣਾ ਦਿਨ ਗੁਣਾ ਵਿਆਜ ਬਟਾ ਤਿੰਨ ਹਜ਼ਾਰ। ਇਹ ਟ੍ਰਿਕ ਹੀ ਹੈ, ਜਦੋਂ ਮਰਜ਼ੀ ਕੱਢ ਕੇ ਦੇਖ ਲਿਓ, ਵਿਆਜ ਜਮਾਂ ਸਹੀ ਨਿਕਲੂਗਾ। ਦੇਸੀ ਤਰੀਕਾ ਹੈਗਾ, ਬਹੁਤ ਸੌਖਾ ਤਰੀਕਾ ਵਿਆਜ ਕੱਢਣ ਦਾ। ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ।